ਦੱਸ ਕਿੱਥੋਂ ਲਿਆ ਓਏ? ਗ੍ਰਾਮ ਵਾਲਾ ਆਪੀ ਕੂ ਮੈਂ ਪੰਜ ਗ੍ਰਾਮ ਵਾਲਾ ਫੜਾਉਣਾ, ਪੰਜ ਗ੍ਰਾਮ ਵਾਲਾ ਕੋ ਮੈਂ ਦਸ ਸੌ ਗ੍ਰਾਮ ਫੜਿਆ ਗਿਆ। ਗੱਲ ਕਰ ਇਹਨਾਂ ਕੁਰਸੀ ਛੱਡ ਕੇ ਏਸੀ ਤੇ ਬਹਿਣਾ ਐ, ਐਂ ਦੇਖੀ ਜਾਣਾ, ਫਲਾਨੇ ਦੀ ਚਾਹ ਵੇਚੀ ਜਾਂਦਾ, ਟੋਟ ਨੇ ਫੋਨ ਕਰ ਦੇਣਾ ਜੀ ਇੱਥੇ ਨਸ਼ਾ ਵਿਕੀ ਜਾਂਦਾ ਜੀ। ਆਹ ਬੰਦਾ ਇਹਨਾਂ ਨੂੰ ਪਤਾ ਹੀ ਹੈ, ਇਹਨਾਂ ਦੇ ਆਪ ਦੇ ਬੰਦੇ ਤੋਂ ਵਿਕਾਉਂਦੇ ਉੱਥੇ ਵਗ ਗਏ। ਹਾਂ ਓਏ ਲੈ ਫੜਾ ਰੁਪਈਏ ਦੇ, ਕਿੰਨੇ ਕਮਾਏ ਨੇ ਅੱਜ। ਸਭ ਤੋਂ ਪਹਿਲਾਂ ਤਾਂ ਮਾਨਸਾ ਚੋਂ ਇੱਕ ਕਿਲੋ ਨੌ ਸੌ ਗ੍ਰਾਮ ਇੱਕ ਤੋਂ ਫੜ ਲਈ, ਡੇਢ ਸੌ ਗ੍ਰਾਮ ਇੱਕ ਤੋਂ ਫੜ ਲਈ, ਯਾਨੀ ਕਿ ਦੋ ਕਿਲੋ ਪੰਜਾਹ ਗ੍ਰਾਮ ਹੈਰੋਇਨ ਫੜ ਲਈ। ਕਿੱਦੇ? ਛੱਬੀ ਜਨਵਰੀ ਵਾਲੇ ਦਿਨ, ਜਿੱਦੇ ਮੈਨੂੰ ਘਰੇ ਘੇਰੇ ਦੇ, ਮੈਂ ਕੋਠੇ ਤੋਂ ਸਵੇਰੇ ਕਿਹਾ ਸੀ ਤੁਸੀਂ ਪੱਚੀ ਦਿਨਾਂ 'ਚ ਪੰਜ ਗ੍ਰਾਮ ਹੈਰੋਇਨ ਨਹੀਂ ਫੜੀ। ਉਦੋਂ ਡੇਢ ਘੰਟੇ ਬਾਅਦ, ਦੋ ਘੰਟਿਆਂ ਬਾਅਦ ਪ੍ਰੈਸ ਕਾਨਫਰੰਸ ਕਰਤੀ ਵੀ ਅਸੀਂ ਆਹ ਫੜ ਲਈ ਇੰਨੀ, ਆਹ ਪਈ ਐ, ਆਹ ਫੜ ਰੱਖੀ ਐ, ਇੰਨਾ ਡਰੱਗ ਰੁਪਈਆ। ਕਿੱਥੋਂ? ਮਾਨਸਾ ਦੇ ਬੰਦੇ ਤੋਂ, ਬੀਰੋ ਕਿਆਂ ਤੋਂ, ਦੋ ਲੇਲੇ ਵਾਲੇ ਦੇ ਪੰਜ ਛੇ ਪਰਚੇ ਤੇ ਪਹਿਲਾਂ ਵੀ ਨੇ। ਤੁਹਾਨੂੰ ਕੀ ਲੱਗਦਾ ਹੈ ਉਹ ਦੋ ਕਿੱਲੋ? ਮੈਂ ਹੁਣ ਦਾਅਵੇ ਨਾਲ ਕਹਿਣਾ, ਮੈਨੂੰ ਕੀ ਕਹਿੰਦੇ ਹੁੰਦੇ ਸੀ ਇਹ ਵੀ ਝੁੱਟ ਤਾਂ ਉਹੀ ਮਾਰਦਾ, ਕਹਿੰਦੇ ਹੁੰਦੇ ਸੀ ਨਾ, ਤੁਸੀਂ ਮੈਨੂੰ ਜਵਾਬ ਦਿਓ ਪੱਤਰਕਾਰ ਵੀ ਝੋਟਾ ਝੂਠ ਮਾਰਦਾ, ਨਸ਼ਾ ਹੈ ਹੀ ਨਹੀਂ। ਨੰਬਰ ਇੱਕ ਮੰਨ ਗਏ ਨਾ ਨਸ਼ਾ ਹੈ, ਦੋ ਕਿੱਲੋ ਤਾਂ ਫੜੀ ਗਈ। ਦੋ ਕਿੱਲੋ ਬਹੁਤ ਵੱਡੀ ਖੇਪ ਹੈ ਦੇਖਿਆ ਜਾਵੇ ਤਾਂ, ਬਹੁਤ ਵੱਡੀ ਗੱਲ ਕਰ। ਦੋ ਕਿੱਲੋ ਸਿਰਫ ਇੱਕ ਘੰਟੇ 'ਚ ਲੱਗਦੀ ਹੈ, ਦੋ ਕਿੱਲੋ ਹੈਰੋਨ ਸਿਰਫ ਇੱਕ ਘੰਟੇ 'ਚ ਲੱਗਦੀ ਹੈ। ਘੱਟੋ ਘੱਟ ਦਸ ਕਿੱਲੋ ਹੈਰੋਨ ਆਉਂਦੀ ਹੈ ਮਾਨਸਾ ਜ਼ਿਲ੍ਹੇ ਜ਼ਿਲ੍ਹੇ 'ਚ, ਦਸ ਕਿੱਲੋ ਹੈਰੋਨ। ਅਠਾਰਾਂ ਕਿੱਲੋ ਪਹਿਲਾਂ ਫੜੀ ਗਈ ਸੀ ਉੱਤੋਂ ਬੁਢਲਾਡੇ ਦੇ ਬੰਦਿਆਂ ਤੋਂ ਆ ਥੋੜਾ ਚਿਰ ਪਹਿਲਾਂ, ਉਹ ਵੀ ਗੱਲ ਗੋਲ ਮੋਲ ਕਰਤੀ। ਹੁਣ ਉਹ ਦੋ ਕਿੱਲੋ ਕੱਲੀ ਉਹਨਾਂ ਕੋਲ ਹੀ ਥੋੜੀ ਹੈ, ਦਸ ਬੰਦਿਆਂ ਕੋਲੇ ਆਉਂਦੀ ਹੈ ਦੋ ਦੋ ਕਿੱਲੋ ਯਾਰ। ਉਰੇ ਇਹਨਾਂ ਦੇ ਕਮਾਊ ਪੁੱਤ ਨੇ, ਉਹਨਾਂ ਨੂੰ ਕਿਉਂ ਨਹੀਂ ਫੜਦੇ ਇਹ? ਉਹ ਤਾਂ ਹਫ਼ਤਾ ਹੁਫਤਾ ਨਹੀਂ ਦਿੱਤਾ ਹੋਣਾ ਉਹ ਬੰਦੇ ਨੂੰ ਤਾਂ ਤਾਂ ਵੀ ਫੜ ਲਿਆ। ਉਹ ਤਾਂ ਚੰਗੀ ਗੱਲ ਆ, ਮੈਂ ਤਾਂ ਕਹਿਣਾ ਫੜ ਲਿਆ, ਵਧੀਆ ਚੰਗੀ ਗੱਲ ਆ। ਮੈਂ ਕਹਿਣਾ ਯਾਰ ਇਹਨਾਂ ਨੂੰ ਪਤਾ ਹੈ ਫਲਾਨਾ ਬੰਦਾ ਵੇਚੀ ਜਾਂਦਾ, ਪਰਚੂਨ ਵੀ ਵੇਚੀ ਜਾਂਦਾ, ਐਡੀ ਸ਼ਰੇ ਲਾਣਾ ਲੱਗੀਆਂ ਪਈਆਂ। ਮੇਰੇ ਕੋਲੇ ਪ੍ਰਮਾਤਮਾ ਕਸਮ ਆ, ਦੋ ਮਿੰਟ ਪਹਿਲਾਂ ਬੰਦਾ ਫੜ ਕੇ ਗਿਆ, ਉਹ ਬੁੜੇ ਬੈਠੇ ਨੇ ਦੋ ਚੱਕੀ ਤੇ, ਉਹ ਕਹਿੰਦੇ ਦਸ ਝੋਟੇ ਗਲੀਆਂ 'ਚ ਲਾਣਾ ਲੱਗੀਆਂ ਪਈਆਂ ਨੇ, ਨਾ ਲੋਕ ਬੋਲਣ ਕਹਿੰਦਾ ਨਾ ਪੁਲਿਸ ਬੋਲੇ। ਮੈਂ ਹੁਣ ਕਿੰਨਾ ਕੁ ਵੈਰ ਪਾਈ ਜਾਵਾਂ ਅਗਲੇ ਨਾਲ ਯਾਰ, ਆਲੇ ਜਵਾਕ ਮਰਵਾਉਣੇ, ਇਹ ਫੜਦੇ ਨਹੀਂ। ਪਰਸੋਂ ਦੀ ਫੜੀਆਂ ਦੋ ਕਿੱਲੋ, ਫਿਰ ਨਸ਼ਾ ਖਤਮ ਹੋ ਗਿਆ, ਵਧਾਈਆਂ ਦੇ ਦਿੰਦੇ ਆ, ਸਲੂਟ ਮਾਰ ਦਿੰਦੇ ਆ, ਬਹੁਤ ਚੰਗੀ ਗੱਲ। ਜਿਹੜਾ ਜਿਹੜਾ ਅੱਜ ਵਿਕੀ ਜਾਂਦਾ ਇਹਨੂੰ ਕਦੋਂ ਫੜੋਗੇ, ਕਦੋਂ ਰੋਕੋਗੇ? ਨਹੀਂ ਰੋਕਦੇ ਜੀ, ਨਹੀਂ ਫੜਦੇ, ਜਮਾਂ ਨਹੀਂ ਫੜਦੇ। ਸ਼ਰੇਆਮ ਨਸ਼ਾ ਵਿਕੀ ਜਾਂਦਾ, ਜਵਾਕ ਸਾਡੇ ਮਰੀ ਜਾਂਦੇ ਨੇ। ਇੱਕ ਕੱਲ੍ਹ ਪਰ ਮਰ ਗਿਆ, ਉਹਦੇ ਘਰ ਦੇ ਨਹੀਂ ਬੋਲੇ, ਸ਼ਰੇਆਮ ਨਾਲ ਸਰੰਜ ਥਿਆਈ ਹੈ ਹਨਾ। ਅੱਜ ਵੀ ਹੁਣ ਵੀ ਝੂਠ ਨਹੀਂ ਮਾਰਦਾ, ਕਿੱਲੋ ਡੇਢ ਕਿੱਲੋ ਨਸ਼ਾ ਅੱਧੇ ਘੰਟੇ 'ਚ ਖਪਤਾ ਹੈ ਸ਼ਰੇਆਮ। ਅਗਲਾ ਇੱਕ ਠੋਕ ਕੇ ਮੈਨੂੰ ਕਹਿੰਦੇ ਨੇ ਤੂੰ ਕੁਛ ਨਹੀਂ ਕਰ ਸਕਦਾ ਝੋਟੇ, ਜੇ ਚਾਹੇ ਤਾਂ ਤੇਰੇ ਗੋਲੀ ਮਰਵਾ ਦਿੰਦੇ ਆ। ਉਹ ਆਪ ਕਹਿੰਦੇ ਨੇ ਯਾਰ ਪੁਲਿਸ ਸਾਨੂੰ ਤੂੰ ਕੀ ਕਰ ਲੇਗਾ, ਸਿੱਧੀ ਸਾਫ਼ ਜੀ ਗੱਲ।
ਇਹ ਤਾਂ ਕਹਿੰਦੇ ਵੀ ਅਸੀਂ ਖਤਮ ਹੀ ਕਰਤਾ ਨਸ਼ਾ, ਬਹੁਤ ਸਰਕਾਰ ਬਹੁਤ ਜ਼ਿਆਦਾ ਇਸ ਨੂੰ ਲੈ ਕੇ ਮਤਲਬ ਸਖਤ ਆ ਗਈ ਨਸ਼ੇ ਨੂੰ ਲੈ ਕੇ ਤਾਂ।
ਪੱਤਰਕਾਰ ਸਾਹਿਬ, ਤੁਸੀਂ ਪੱਤਰਕਾਰ ਹੋ, ਤੁਹਾਨੂੰ ਲੱਗਦਾ ਇਹਨਾਂ ਨੇ ਖਤਮ ਕਰਿਆ? ਚਲੋ ਤੁਸੀਂ ਦੱਸੋ, ਖਤਮ ਹੋ ਗਿਆ?
ਨਹੀਂ।
ਜੇ ਇਹ ਕਹਿੰਦੇ ਨੇ ਖਤਮ ਕਰਤਾ, ਮੈਂ ਗਲ ਵੱਢ ਕੇ ਆਪਦਾ, ਪ੍ਰਮਾਤਮਾ ਕਸਮ, ਗਲ ਵੱਢ ਕੇ ਇਹਨਾਂ ਦੇ ਪੈਰਾਂ 'ਚ ਧਰੂੰਗਾ। ਨਸ਼ਾ ਸਾਡੀ ਦੂਰ ਨਹੀਂ ਕਹਿੰਦਾ ਮੈਂ, ਬਾਹਰ ਨਹੀਂ ਕਹਿੰਦਾ, ਮੇਰੇ ਮਾਨਸਾ ਸ਼ਹਿਰ 'ਚ ਕਹਿਣਾ, ਸੌ ਮੀਟਰ ਦੇ ਦਾਇਰੇ 'ਚ ਕਹਿਣਾ ਹੈਗਾ। ਅੱਗਰੀ ਦਾ ਨਸ਼ਾ ਵਿਕੀ ਜਾਂਦਾ, ਅੱਗਰੀ ਦਾ ਬੋਰੇ ਭਰ ਲੈਣ, ਥੈਲੇ ਜਿੰਨਾ ਮਰਜ਼ੀ ਲੈ ਲੈਣ। ਇਹਨਾਂ ਦੇ ਮੁਲਾਜ਼ਮ ਖੜੇ ਹੋਏ ਨੇ ਲਾਈਨਾਂ 'ਚ ਲੱਗੇ ਲੱਗੇ ਸਵੇਰੇ ਸਵੇਰੇ ਯਾਰ, ਹਾੜੇ ਕੱਢੀ ਜਾਂਦੇ ਨੇ ਅਗਲੇ ਦੇ, ਬਾਈ ਬਣ ਕੇ ਦੇ ਦੇ ਓਏ ਬਾਈ। ਅਮਲੀ ਨੂੰ ਤਾਂ ਜਾਣੀ ਆ ਵਿਚਾਰੇ ਨੇ ਹਨਾ, ਅਮਲੀ ਦਾ ਜਿੱਥੋਂ ਅਮਲ ਮਿਲੂ ਉੱਥੇ ਜਾਊਗੀ ਜਾਊਗਾ, ਅਮਲੀ ਵਿਚਾਰਾ ਕੀ ਕਰੇ।
ਪਰਮਿੰਦਰ, ਇੱਕ ਪਾਸੇ ਫਿਰ ਤੂੰ ਬੱਚਿਆਂ ਦੀ ਦੁਹਾਈ ਦਿੰਦਾ, ਫਿਰ ਤੈਨੂੰ ਕੀ ਲੋੜ ਆ ਯਾਰ ਜਦੋਂ ਲੋਕ ਨਹੀਂ ਬੋਲਦੇ?
ਹੈਂ, ਉਹ ਚਣਗ ਲੱਗੀ ਭੈਣ ਦਣੇ ਦੀ ਯਾਰ, ਉਹੀ ਗੱਲ ਯਾਰ।
ਤੈਨੂੰ ਕੀ ਲੋੜ ਆ ਜਦੋਂ ਲੋਕ ਨਹੀਂ ਬੋਲਦੇ?
ਮੈਂ ਤਾਂ ਬਥੇਰਾ ਸੋਚਦਾ, ਬਥੇਰੇ ਮੈਨੂੰ ਕਹਿੰਦੇ ਤੂੰ ਮੈਨੂੰ ਮੈਨੂੰ ਯਾਰ ਹਰੇਕ ਬੰਦਾ ਕਹਿ ਜਾਂਦਾ ਵੀ ਤੈਂ ਕੀ ਆਣਾ ਝੋਟੇ ਯਾਰ, ਲੋਕ ਤਾਂ ਭੈਣ ਚੋ ਸਾਥ ਨਹੀਂ ਦਿੰਦੇ, ਲੋਕ ਤਾਂ ਉੱਠ ਕੇ ਨਹੀਂ ਤੁਰਦੇ, ਲੋਕ ਤਾਂ ਆਉਂਦੇ ਨਹੀਂ। ਹੁਣ ਕੀ ਕਰਾਂ ਯਾਰ, ਭੈਣ ਰਿਹਾ ਨਹੀਂ ਜਾਂਦਾ ਯਾਰ, ਸੱਚ ਬੋਲ। ਜਦੋਂ ਮੂਹਰੇ ਅਗਲਾ ਮੈਂ ਮੈਂ ਪਤਾ ਬਾਹਰ ਬੰਦ ਕਰਕੇ ਬੈਠਾ ਰਹਿਣਾ ਯਾਰ।
ਕਈ ਤਾਂ ਜਿਹਦੇ ਮਰ ਜਾਂਦੇ ਨੇ ਉਹ ਵੀ ਨਹੀਂ, ਉਹ ਨਹੀਂ ਕਹਿੰਦੇ ਵੀ ਯਾਰ ਸਾਡਾ ਨਸ਼ੇ ਨਾਲ ਮਰ ਗਿਆ, ਉਹ ਵੀ ਲੋਕ
ਲੋਕ ਪਤਾ ਕੀ ਕਹਿਣਗੇ ਆ ਕੇ ਜੇ ਮੈਂ ਮਾੜਾ ਜਿਹਾ ਬਾਹਰ ਆ ਗਿਆ, ਬਾਈ ਫਲਾਣੇ ਥਾਂ ਨਸ਼ਾ ਵਿਕੀ ਜਾਂਦਾ। ਬਈ ਮੈਂ ਕੀ ਕਰਨਾ, ਬੁੜੀਆਂ ਆ ਕੇ ਰੋਣ ਲੱਗ ਜਾਂਦੀਆਂ, ਸਾਡਾ ਜਵਾਕ ਉਹ ਕਰਦਾ, ਸਾਡਾ ਜਵਾਕ ਫਲਾਣੇ ਘਰੋਂ ਲੈ ਕੇ ਆਉਂਦਾ, ਅਗਲਾ ਨਾਂ ਵੀ ਲੈਂਦੇ ਨੇ ਬਲੈਕੀਆਂ ਦਾ। ਮੈਨੂੰ ਯਾਰ ਫਿਰ ਮੈਂ ਕੀ ਕਰਾਂ, ਮੈਂ ਤੈਨੂੰ ਹੁਣ ਸੁਣਾ ਦੇਣਾ ਫੋਨ। ਕੱਲ ਸਵੇਰੇ ਚਾਰ ਵਜੇ ਆ ਕੇ ਮੇਰਾ ਪਰਸੋਂ ਮੇਰਾ ਪੁਲਿਸ ਨੇ ਬਾਹਰ ਖੜਕਾਇਆ, ਕੱਲ ਸਵੇਰੇ ਚਾਰ ਵਜੇ ਆ ਕੇ ਨਸ਼ੇ ਵਾਲੇ ਨੇ ਬਾਹਰ ਖੜਕਾਇਆ, ਇਹਦੇ ਜਵਾਕ ਦੁਖੀ ਨੇ, ਫਾਹਾ ਲੈ ਕੇ ਮਰਦਾ, ਕਹਿੰਦਾ ਸਾਡਾ ਮੁੰਡਾ ਕੋਈ ਹੱਲ ਕਰਕੇ ਦੇ। ਆਹ ਸਾਡੇ ਗੁਆਂਢ ਚੋਂ ਚੱਕਿਆ ਥੋੜੇ ਦਿਨ ਮੁੰਡਾ ਡਿੱਗਿਆ ਪਿਆ ਵਿਚਾਰਾ, ਉਹਦਾ ਉਹਦਾ ਇਲਾਜ ਕਰਵਾਇਆ। ਕੀ ਕਰੀਏ, ਲੋਕ ਨਹੀਂ ਲੜਦੇ, ਲੋਕਾਂ ਨੇ ਸਾਥ ਨਸ਼ੇ ਵਾਲੇ ਮੁੱਦੇ ਤੇ ਕੋਈ ਬੋਲ ਕੇ ਰਾਜੀ ਨਹੀਂ। ਚਲੋ ਸਾਨੂੰ ਸਾਡੇ ਮੇਰੇ ਤੇ ਕੁਲਦੀਪ ਇਹਨਾਂ ਨੇ ਬਹੁਤ ਇਲਜ਼ਾਮ ਲਾਏ ਨਾ, ਡੀਆਈਜੀ ਨੇ ਆਪ ਇਲਜ਼ਾਮ ਲਾਏ ਸੀ, ਮੈਂ ਤਾਂ ਮਾੜਾ ਵੀ ਸੀ, ਚਲੋ ਮੈਂ ਤਾਂ ਜਿਹੜਾ ਕੁਛ ਕਰ ਲਿਆ ਕੋਈ ਮਰਜ਼ੀ, ਮੈਨੂੰ ਤਾਂ ਇਹਨਾਂ ਨੇ ਬੜਾ ਕੁਛ ਕਿਹਾ ਸਭ ਪਾਸੇ ਮੰਨ। ਉਹ ਯਾਰ ਹੁਣ ਇਹ ਆਪ ਕਾਹਤੋਂ ਨਹੀਂ ਲੜਦੇ ਲੋਕ? ਲੋਕ ਜਿਨ੍ਹਾਂ ਦੇ ਮਰਦੇ ਨੇ, ਗਲੀ ਗਲੀ ਨਸ਼ਾ ਹੈ, ਹੈ ਨਹੀਂ ਹੈ ਤਾਂ ਕਹੋ, ਗਲੀ ਗਲੀ ਨਸ਼ਾ ਹੈ, ਉਹੀ ਦੁਕਾਨਾਂ ਨਸ਼ਾ ਵੇਚੀ ਜਾਂਦੇ ਸ਼ਰੇਆਮ, ਤੇ ਨਾਲ ਬੋਰਾ ਭਰ ਲੈ ਚਾਹੇ ਮੈਂ ਲਾਈਵ ਸਰੇਆਮ ਦਬਾ ਸਕਦਾ। ਇਹਨਾਂ ਦੇ ਅਫਸਰ ਆ ਜਾਣ ਯਾਰ, ਇਹਨਾਂ ਦੇ ਅਫਸਰ ਲਿਆਉਣ ਜਾ ਕੇ ਦੋ ਹਜ਼ਾਰ ਰੁਪਏ ਚ ਪਾਉਣ, ਇੱਥੇ ਕੈਮਰਾ ਲਾਉਣ ਜਾ ਕੇ। ਮੈਨੂੰ ਤਾਂ ਹੁਣ ਪਛਾਣਦੇ ਨੇ ਭਾਈ ਸਾਰੇ, ਐਵੇਂ ਗੱਪ ਮਾਰ ਆਪ ਲਿਆਉਣ ਕੋਈ ਮਰਜ਼ੀ ਪੱਤਰਕਾਰ, ਦੋ ਹਜ਼ਾਰ ਰੁਪਈਆ ਮੈਂ ਭੇਜਦਾ, ਹੁਣ ਲੈ ਲਓ ਜਾ ਕੇ ਨਸ਼ਾ ਕਿੰਨਾ ਮਰਜ਼ੀ ਖੁੱਲਾ, ਉਹਨਾਂ ਨੂੰ ਕੋਈ ਡਰ ਹੀ ਨਹੀਂ, ਐਡੇ ਐਡੇ ਉਹਨਾਂ ਕੋਲ ਡਲੇ ਨੇ ਚਿੱਟੇ ਦੇ ਐਡੇ ਐਡੇ।
ਮੈਡੀਕਲ ਵਾਲਿਆਂ ਦੇ ਖਿਲਾਫ ਬਹੁਤ ਸੰਘਰਸ਼ ਕੀਤਾ ਸੀਗਾ ਮਾਨਸਾ 'ਚ, ਮੈਡੀਕਲਾਂ ਤੇ ਰੋਕਿਆ ਨਸ਼ਾ?
ਚਿੱਟੇ ਖਿਲਾਫ ਵੀ ਬਹੁਤ ਸੰਘਰਸ਼ ਕਰਿਆ ਆਪਾਂ, ਚਿੱਟੇ ਖਿਲਾਫ ਵੀ ਬਹੁਤ ਮੈਡੀਕਲਾਂ ਕਿੱਥੇ ਮੈਂ ਕਿੱਥੇ ਰੁਕਦਾ ਨਸ਼ਾ? ਰੁਕ ਪਹਿਲਾਂ ਉਦੋਂ ਰੁਕ ਗਿਆ। ਹੁਣ ਮੇਰੀ ਗੱਲ ਸੁਣ, ਆਪਾਂ ਕਿੰਨੇ ਮੈਡੀਕਲ ਫੜੇ, ਕਿੰਨਿਆਂ ਤੇ ਕਾਰਵਾਈ ਕਰੀ। ਪਹਿਲਾਂ ਤਾਂ ਇਹ ਜਿੰਦਾ ਲਾਉਂਦੇ, ਹੁਣ ਤਾਂ ਇਹ ਜਿੰਦਾ ਲਾਉਣੋਂ ਹਟ ਗਏ। ਹੁਣ ਤਾਂ ਇਹਨਾਂ ਦਾ ਇੱਕ ਅਫਸਰ ਆ, ਉਹ ਪੈਸਾ ਕਰਕੇ ਮੈਡੀਕਲ ਨੂੰ ਐਂ ਛੱਡ ਦਿੰਦਾ। ਉਹ ਮੈਡੀਕਲ ਵਾਲਿਆਂ ਨੂੰ ਸਿਖਾ ਰੱਖਿਆ ਵੀ ਤੁਸੀਂ ਕਹਿ ਦਿਆ ਕਰੋ ਤੁਸੀਂ ਤਾਂ ਆਪ ਰੱਖਿਆ ਨਸ਼ਾ। ਪਤਾ ਕੀ ਕਹਿੰਦੇ ਨੇ, ਇੱਕ ਉਹਦੇ ਫੜਿਆ, ਕਹਿੰਦਾ ਤੁਸੀਂ ਤਾਂ ਆਪ ਰੱਖਿਆ। ਚਲੋ ਉਹਨਾਂ ਦੇ ਕੋਈ ਪਰਚਾ ਵੀ ਨਹੀਂ ਪਾਇਆ। ਡਰੱਗ ਇੰਸਪੈਕਟਰ ਉਦੋਂ ਵੀ ਕਰਪਟ ਆ ਗਿਆ, ਪਹਿਲਾਂ ਵਾਲਾ ਰੋਇਆ, ਉਹ ਤੋਂ ਕਿੰਨੇ ਕਰੋੜ ਰੁਪਈਆ ਫੜਿਆ ਗਿਆ। ਦੇਖ ਆਪਾਂ ਰੋਏ ਵੀ ਇਹ ਕਰਪਟ ਹੈ, ਕਿੰਨੇ ਰੁਪਈਏ ਫੜੇ ਗਏ ਆਪਣੇ। ਆਹ ਪਰਸੋਂ ਚੌਥੇ ਇਹਨਾਂ ਦੀ ਇੱਕ ਮੈਡਮ ਨੇ ਰੂੜੇ ਕੇ ਨਸ਼ਾ ਫੜ ਲਿਆ ਡਰੱਗ ਇੰਸਪੈਕਟਰ ਨੇ ਮੈਡੀਕਲ ਤੋਂ, ਇੱਕ ਮੈਡੀਕਲ ਤੋਂ। ਇਹਨਾਂ ਨੇ ਪ੍ਰੈਸ ਕਾਨਫਰੰਸ ਕਰੀ ਪੂਰੀ ਵੱਡੀ ਅੱਡੀ ਆ ਆ ਚੌੜੇ ਹੋ ਬੈਠੇ ਸੀ, ਉੱਨੀ ਸੌ ਗੋਲੀ ਫੜ ਲਈ। ਉਹੀ ਦਸ ਦਸ ਹਜ਼ਾਰ ਫੜਾਈ ਆ ਜਿਹੜੇ ਤੁਹਾਨੂੰ ਡੱਬੇ ਫੜਾਏ ਨੇ ਸੀ ਕੋਈ ਮਿਲਾ। ਉਦੋਂ ਕਾਹਤੋਂ ਨਹੀਂ ਤੁਸੀਂ ਸਲੂਟ ਮਾਰੇ ਵੀ ਭਾਈ ਹਾਂ ਤੁਸੀਂ ਫੜੇ ਨੇ?
ਐਡੇ ਐਡੇ ਡੱਬੇ ਫੜੇ ਨੇ, ਹੁਣ ਕਹਿੰਦਾ ਹੁਣ ਫੜਦੇ ਨੇ। ਉਹ ਤਾਂ ਇਹ ਚੌੜੇ ਹੋ ਕੇ ਪ੍ਰੈਸ ਫਿਰ ਫਿਰ ਸਾਡੇ ਵੇਲੇ ਕਿਉਂ ਉਹ ਕਰਦੇ ਨੇ ਇਹ, ਸਾਡੇ ਤੇ ਜ਼ੁਲਮ ਲਾਉਂਦੇ, ਸਾਨੂੰ ਜੇਲ੍ਹ ਚੱਕ ਕੇ ਸਿੱਟਦੇ ਨੇ ਇਹ। ਇਹਨਾਂ ਦੇ ਆਪ ਦੇ ਜਵਾਕ ਰੋ ਰਹੇ ਨੇ। ਇੱਕ ਮਾਨਸਾ ਦਾ ਬਹੁਤ ਇਮਾਨਦਾਰ ਅਫਸਰ ਹੈ, ਬਹੁਤ ਇਮਾਨਦਾਰ, ਦੂਜੇ ਪਾਸਿਓਂ ਕਹਿਣਾ ਦਲਦੇ ਪਾਸਿਓਂ, ਉਹਨੂੰ ਘਰੋਂ ਲਾਹਨਤਾਂ ਪਾਉਂਦੇ ਨੇ ਸਵੇਰੇ ਤੁਰਨ ਲੱਗੇ, ਉਹ ਕੁਛ ਕਰ ਲੈ ਓਏ, ਲਾ ਆਖਰੀ ਟਾਈਮ ਆ ਗਿਆ ਤੇਰਾ, ਕੁਛ ਕਰ ਲੈ।
ਹੂੰ
ਅੱਛਾ, ਸਾਰੀ ਮਾਨਸਾ ਦੇ ਬਲੈਕੀਆਂ ਦੇ ਕੰਡਿਆਂ ਤੋਂ ਨਸ਼ਾ ਲਾ ਕੇ ਪੈਸੇ ਲੈਂਦਾ ਉਹ।
ਹੂੰ
ਨਸ਼ੇ ਵੇਚਣ ਵਾਲੇ ਕਰਨ ਬਾਅਦ ਨਸ਼ੇ ਵੇਚਣ ਵਾਲੇ ਵੀ ਕਹਿੰਦੇ ਨੇ ਬਾਈ ਅਸੀਂ ਕੀ ਕਰੀਏ, ਅਸੀਂ ਕਿੱਧਰ ਜਾਈਏ, ਸਾਤੋਂ ਹੱਥਾਂ ਮੰਗਦੇ ਨੇ ਇਹ। ਮੇਰਾ ਬਾਹਰ ਘੇਰ ਲੈਂਦੇ ਨੇ ਆ ਕੇ, ਦੂਜੇ ਦਿਨ ਘੇਰਦੇ ਆ। ਮੈਂ ਕੋਈ ਲੀਡਰ ਨਹੀਂ, ਕੋਈ ਮੈਂ ਵੋਟਾਂ 'ਚ ਨਹੀਂ ਖੜਾ ਹੁੰਦਾ, ਕੋਈ ਮੈਂ ਕੁਛ ਉਹ ਕਰਦਾ ਨਹੀਂ, ਮੈਂ ਤਾਂ ਨਸ਼ੇ ਖਿਲਾਫ ਬੋਲਦਾ, ਹੁਣ ਵੀ ਨਸ਼ੇ ਖਿਲਾਫ ਬੋਲੀ। ਉਹ ਤੁਸੀਂ ਐ ਨਸ਼ੇ ਵਾਲੇ ਜਿਹੜਾ ਵੇਚੀ ਜਾਂਦਾ, ਸਿਟੀ ਵਨ 'ਚ ਹੀ ਦਸ ਥਾਂ ਵਿਕੀ ਜਾਂਦਾ ਯਾਰ, ਗੱਲ ਮੁਕਾ।
ਅੱਛਾ।
ਸਿਟੀ ਵਨ 'ਚ ਹੀ ਦਸ ਥਾਂ ਵਿਕੀ ਜਾਂਦਾ, ਚਿੱਟਾ ਤਾਂ ਵੱਧ ਹੀ ਵਿਕੀ ਜਾਂਦਾ ਹੋਊ, ਆਹ ਕੈਪਸੂਲ ਦਸ ਥਾਂ ਵਿਕੀ ਜਾਂਦੇ ਨੇ, ਦਸ ਪੰਦਰਾਂ ਥਾਂ ਵਿਕਦੇ ਹੋਣਗੇ ਕੈਪਸੂਲ ਵੱਡੇ ਵੱਡੀਆਂ ਦੁਕਾਨਾਂ ਪਰ।
ਹੂੰ
ਚਿੱਟਾ ਤਾਂ ਚੱਲ ਹਰੇਕ ਹੀ ਕੋਈ ਗ੍ਰਾਮ ਲਿਆ ਆਇਆ, ਕੋਈ ਦੋ ਗ੍ਰਾਮ, ਕੋਈ ਪੀਣ ਵਾਲਾ ਵੇਚੀ ਜਾਂਦਾ। ਖਾਣ ਪੀਣ ਵਾਲੇ ਵਿਚਾਰੇ ਉਹਨਾਂ ਦੇ ਇਹ ਪਰਚਾ ਹੀ ਪਾ ਦਿੰਦੇ ਨੇ ਖਾਣ ਪੀਣ ਵਾਲੇ ਗਰੀਬਾਂ।
ਪਿਛਲੇ ਦਿਨੀ ਪੁਲਿਸ ਨੇ ਨਸ਼ੇ ਵੀ ਫੜੇ ਹੋਏ ਨੇ ਜਿਹੜੇ, ਉਹ ਵੀ ਸਾੜੇ ਨੇ ਜਾ ਕੇ ਇੱਕ ਫੈਕਟਰੀ 'ਚ।
ਤੁਸੀਂ ਇਹ ਖਬਰ ਆ ਉੱਥੇ ਆਪ ਉਹ ਕਰੀ ਹੈਗੀ ਖਬਰ, ਜਾ ਕੇ ਵੀਡੀਓ ਬਣਾਈ ਸੀ ਉਹਦੀ ਖਬਰ ਦੀ?
ਨਹੀਂ, ਪੱਤਰਕਾਰਾਂ ਤਾਂ ਬੁਲਾਏ ਨਹੀਂ।
ਜਦੋਂ ਤੁਹਾਨੂੰ ਕੋਈ ਪੱਤਰਕਾਰ ਉੱਥੇ ਹਾਜ਼ਰ ਸੀਗਾ ਜਦੋਂ ਨਸ਼ਾ ਮਚਾਇਆਗਾ? ਕੋਈ ਪੱਤਰਕਾਰ ਉੱਥੇ ਸੀਗਾ? ਬਾਈ ਅੱਸੀ ਗੱਲ ਜੀ, ਹੈਗਾ ਸੀ ਉੱਥੇ ਹਾਜ਼ਰ? ਨਹੀਂ ਸੀ ਨਾ ਹਾਜ਼ਰ। ਸਾਹਮਣੇ ਮਚਾਏ ਨੇ ਲਾਈਵ ਆ, ਜਿਵੇਂ ਮੈਂ ਵੀ ਦੋ ਮੈਂ ਪੰਜਾਹ ਪੱਤੇ ਫੜਨਾ ਸੀ ਸਾਹਮਣੇ ਮਚਾਉਣੇ ਆ ਲਾਈਵ ਕਰਕੇ। ਕੋਈ ਪੱਤਰਕਾਰਾਂ ਦੀ ਹਾਜ਼ਰੀ ਮਚਾਉਣ, ਉਹ ਤਾਂ ਇਹ ਉਦੋਂ ਹੀ ਪਹਿਲੇ ਦਿਨ ਜਿੱਦੇ ਫੜਦੇ ਨੇ, ਮੰਨ ਲਾ ਹੁਣ ਆਹ ਦੋ ਕਿੱਲੋ ਫੜੀ ਹੋਊ ਉੱਦੇ ਹਨਾ, ਇਹਦਾ ਦੋ ਕਿੱਲੋ ਨਾ ਵੰਡ ਵੀ ਲਈ ਹੋਊਗੀ ਉਹਦੀ ਨਾਲ ਦੀ ਨਾਲ। ਇਹ ਤਾਂ ਯਾਰ ਆਪ ਦੇਖਿਆ ਨਾ ਸਾਰਾ ਕੁਛ, ਅਸੀਂ ਥਾਣੇ ਜੇਲ੍ਹਾਂ ਕੱਟੀਆਂ, ਅਸੀਂ ਸੁਣਦੇ ਰਹੇ ਹਾਂ ਬਲੈਕੀਆਂ ਤੋਂ। ਇਹ ਤਾਂ ਉਹਦੀ ਵੰਡ ਲੈਂਦੇ ਨੇ, ਫੀਮ ਪਿੱਛੇ ਲੜਦੇ ਨੇ ਇਹ ਆਪਸ 'ਚ ਯਾਰ, ਡੰਡੋ ਡੰਡੀ ਹੁੰਦੇ ਨੇ ਇਹਨਾਂ ਦੇ ਅਫਸਰ। ਆ ਪੈਸੇ ਪਿੱਛੇ ਤਾਂ ਲੜ ਪਏ ਸੀ, ਮੈਂ ਹੁਣ ਨਾਂ ਕੀ ਲੈਣਾ, ਥੋੜਾ ਚਿਰ ਪਹਿਲਾਂ ਆ ਕੱਲ ਇੱਕ ਏਐਸਆਈ ਨੇ ਲੇਡੀ ਦੀ ਵਰਦੀ ਪਾਰਤੀ ਪੰਜ ਸੌ ਰੁਪਏ ਨਾਕੇ ਪਿੱਛੇ ਯਾਰ। ਇਹ ਗੱਲਾਂ ਮੈਂ ਸਾਰੀ ਨੂੰ ਪੁਲਿਸ ਨੂੰ ਮਾੜਾ ਨਹੀਂ ਕਹਿੰਦਾ, ਪੁਲਿਸ ਦੇ ਰੂਪ 'ਚ ਭੇੜੀਏ ਵਰਦੀ ਨੂੰ ਬਦਨਾਮ ਕਰਨ ਕਹਿਣਾ ਹੈਗਾ। ਜੋ ਨਸ਼ਾ ਵਿਕਾਉਂਦੇ ਨੇ, ਰਿਸ਼ਵਤਾਂ ਲੈਂਦੇ ਨੇ, ਗਰੀਬ ਗੁਰਬਿਆਂ ਦੀਆਂ ਰੇਹੜੀਆਂ ਤੋਂ ਕੇਲੇ ਚੱਕਦੇ ਨੇ, ਹਰੇਕ ਬੰਦੇ ਨੂੰ ਤੰਗ ਕਰਦੇ ਨੇ, ਡਿਸਪੁਆਇੰਟ ਕਰਦੇ ਨੇ। ਮੈਂ ਯਾਰ ਇਹਨਾਂ ਨੇ ਸਤਾ ਲਿਆ ਯਾਰ, ਮੈਨੂੰ ਇਰੀਟੇਟ ਕਰਤਾ ਬਹੁਤ ਜ਼ਿਆਦਾ ਇਹਨਾਂ ਨੇ ਯਾਰ। ਇਹ ਮੇਰੇ ਘਰੇ ਇਹਨਾਂ ਨੇ ਚੌਂਕੀ ਬਣਾ ਲੈਣਾ, ਇੰਨਾ ਤੰਗ ਕਰਦੇ ਨੇ ਯਾਰ ਬਿਨਾਂ ਗੱਲੋਂ। ਜੇ ਕੋਈ ਮੇਰੀ ਖਬਰ ਚਲਾਉਂਦਾ ਤੁਹਾਡੇ ਵਰਗਾ, ਤੈਨੂੰ ਤੈਨੂੰ ਤੂੰ ਆਪ ਗਵਾਹ, ਤੈਨੂੰ ਐਸਐਸਪੀ ਦਫ਼ਤਰ ਕਈ ਵਾਰ ਸੱਦਿਆ ਵੀ ਝੁੱਟ ਦੀ ਖਬਰ ਨਹੀਂ ਚਲਾਉਣੀ, ਹੋਰ ਤਾਂ ਛੱਡ, ਤੇਰੇ ਪੇਜ ਬੰਦ ਕਰੇ, ਇਹਦੇ ਵੀ ਕਰੇ, ਹੋਰ ਪੰਜਾਹ ਦੇ। ਜੇ ਕੋਈ ਮੇਰੇ ਨਾਲ ਜਾਂਦਾ, ਕੋਈ ਵੀ ਕੋਈ ਬਿਜ਼ਨਸਮੈਨ ਜਾਂਦਾ, ਕੋਈ ਮੇਰੇ ਕੋਲ ਹੁਣ ਕੋਈ ਪੈਸਾ ਤੇਲ ਪਵਾਉਣ ਨੂੰ ਕੋਈ, ਉਹਨੂੰ ਡਰਾਉਂਦੇ ਨੇ ਪਰਸਨਲ ਤੌਰ ਤੇ। ਮੈਂ ਤਾਂ ਨਸ਼ੇ ਖਿਲਾਫ ਲੜਦਾ, ਦੋ ਸਾਲ ਹੋ ਗਏ, ਢਾਈ ਸਾਲ ਮੈਨੂੰ ਲੜੀ ਜਾਂਦੇ ਨੂੰ। ਫਿਰ ਇਹ ਇਹਨਾਂ ਨੇ ਜਿਹੜੇ ਮੇਰੇ ਦੋਸ਼ ਲਾਏ ਸਿੱਧ ਕਾਹਤੋਂ ਨਹੀਂ ਕਰੇ ਹਜੇ ਤੱਕ? ਮੈਂ ਇਹਨਾਂ ਦੇ ਇਹਨਾਂ ਖਿਲਾਫ ਬੋਲਦਾ, ਇਹ ਮੇਰੇ ਦੋਸ਼ ਮੇਰੇ ਹਾਂ ਘਰੇ ਕੁਛ ਰਖਾ ਦੇਣ ਭਾਈ, ਕੁਛ ਵੀ ਕਰਾ ਬਾਹਰ ਅੰਦਰ ਮੈਨੂੰ ਬਾਹਲੇ ਕਹਿਣਗੇ ਤੂੰ ਪ੍ਰੋਗਰਾਮ ਹੁੰਦਾ ਪਹਿਲਾਂ ਵਗ ਜਾ ਕਰ, ਮੈਂ ਕਿਵੇਂ ਵਗ ਜਾ ਬਈ, ਮੈਨੂੰ ਕੁੱਤੇ ਫੜ ਕੇ ਕੁਛ ਵੀ ਕਰ ਸਕਦੇ ਨੇ ਮੇਰੇ ਨਾਲ ਇਹ।
ਪਰਮਿੰਦਰ, ਹੁਣ ਤੁਹਾਡੀ ਜਿਹੜੀ ਕਮੇਟੀ ਸੀ ਉਹ ਕਿਸ ਤਰ੍ਹਾਂ ਕੰਮ ਕਰ ਰਹੀ ਹੈ? ਕੰਮ ਚੱਲ ਰਹੇ ਨੇ ਜਾਂ ਕਮੇਟੀ ਵੀ ਜਿਹੜੀ ਸ਼ਾਂਤ ਆ?
ਕਮੇਟੀ ਤਾਂ ਵਿਚਾਰੀ ਹੈਗੀ ਆ, ਹੁਣ ਦੋ ਸਾਲ ਹੋ ਗਏ ਲੜੀ ਜਾਂਦੇ ਨੂੰ। ਕਮੇਟੀ ਪਰਚੇ ਪ- ਕਮੇਟੀ ਕਿ ਮੈਂ ਕਿਹੜਾ ਤਨਖਾਹ ਦਿੰਦਾ ਯਾਰ ਕਿਸੇ ਨੂੰ ਯਾਰ, ਕਹਿੰਦਾ ਮੈਂ ਤਨਖਾਹ ਦਿੰਦਾ ਹਾਂ ਫੇਰ ਆਓ। ਉਹ ਹੁਣ ਕਮੇਟੀ ਦੇ ਗਾਹਾਂ ਰਿਸ਼ਤੇਦਾਰ ਹੁੰਦੇ ਨੇ ਬੰਦਿਆਂ ਦੇ ਜਾਂ ਭਰਾਈ, ਜਦੋਂ ਰੋਜ਼ ਪੁਲਿਸ ਨਾਲ ਪੁਲਿਸ ਡੰਡੇ ਮਾਰਦੀ ਆ, ਉਹਦੇ ਕੁੱਟੇ ਡਰਾ ਲੈਂਦੇ ਨੇ ਰੋਜ਼ ਬਾਅਦ ਚ ਪੁਲਿਸ। ਅਗਲਾ ਕਹਿ ਜਾਂਦਾ ਮਾਂ ਪਿਓ ਹਰੇਕ ਦੀ ਹੁੰਦਾ, ਗਾਹਾਂ ਪਰਿਵਾਰ ਹੁੰਦਾ। ਸਰ ਲੋਕ ਵਿਚਾਰੇ ਮੇਰੇ ਸਾਥੀ ਦੋਸਤ ਨੇ, ਉਹ ਗੋਲੀਆਂ 'ਚ ਪਹਿਲਾਂ ਖੜੇ ਨੇ ਯਾਰ, ਹੁਣ ਵੀ ਖੜੇ ਨੇ ਵਿਚਾਰੇ ਯਾਰ, ਉਹ ਪਿੱਛੇ ਆ ਰੱਖੇ ਨੇ। ਕਮੇਟੀ ਤਾਂ ਹੈਗੀ ਹੈ। ਗੱਲ ਕਰ ਮੋਸਟਲੀ ਲੋਕ ਨਹੀਂ ਸਾਥ ਦੇ ਰਹੇ ਯਾਰ, ਜ਼ਿਆਦਾਤਰ ਲੋਕ ਸਾਥ ਨਹੀਂ ਦੇ ਰਹੇ। ਮੌਕੇ ਦੇ ਵਪਾਰੀ ਬਹੁਤ ਨੇ, ਮੌਕੇ ਤੇ ਬਿਮਾਰੀ ਮੰਨ ਲਾ ਮੈਨੂੰ ਗੋਲੀ ਮਾਰਤੀ, ਆ ਜਾਣਗੇ ਲਾਸ਼ ਤੇ ਕਾਂ ਗਿੱਧਾਂ ਖਾਣ, ਮੈਂ ਜੇਲ੍ਹ 'ਚ ਵਗ ਗਿਆ, ਆ ਜਾਣਗੇ। ਗੱਲ ਕਰ ਉਹ ਯਾਰ ਮੈਂ ਕਹਿਣਾ ਹੈਗਾ ਵੀ ਤੁਸੀਂ ਅੱਗੇ ਲੱਗੋ, ਲੜੋ ਨਸ਼ੇ ਖਿਲਾਫ, ਇਸ ਜ਼ਹਿਰ ਖਿਲਾਫ ਲੜੋ, ਕਿਉਂ ਨਹੀਂ?